ਅੱਛਾ ਬੱਚਿਓ, ਹੁਣ ਅੱਜ ਆਪਾਂ ਸ਼ਾਬਦਿਕ ਸਵਾਲ ਕਰਦੇ ਹਾਂ। ਆਓ ਸਵਾਲ ਪਹਿਲਾਂ ਸਮਝੀਏ ਕੀ ਸਵਾਲ ਹੈ। ਦੋ ਦਰਜਨ ਕਾਪੀਆਂ ਹਨ, ਉਸਨੇ ਸੱਤ ਕਾਪੀਆਂ ਲਵਪ੍ਰੀਤ ਨੂੰ ਦਿੱਤੀਆਂ, ਰੂਹੀ ਕੋਲ ਕੁੱਲ ਕਿੰਨੀਆਂ ਕਾਪੀਆਂ ਬਚੀਆਂ? ਆਓ ਇਹਨੂੰ ਦੇਖੀਏ। ਅੱਛਾ ਬੱਚਿਓ, ਇਹ ਹੈਗੀਆਂ ਇੱਕ ਦਰਜਨ ਕਾਪੀ, ਇੱਕ ਦਰਜਨ ਕਾਪੀਆਂ ਆ ਆ। ਇਹ ਰੂਹੀ ਦੇ ਕੋਲ ਦੋ ਕਾਪੀਆਂ, ਦੋ ਦਰਜਨਾਂ ਕਾਪੀਆਂ ਹਨ। ਆਓ ਦੇਖੀਏ ਇੱਕ ਦਰਜਨ 'ਚ ਕਿੰਨੀਆਂ ਕਾਪੀਆਂ ਨੇ। ਦੇਖੋ ਤਾਂ ਕਿੰਨੇ ਦਰਜਨ ਕਾਪੀਆਂ ਇੱਕ ਹੈਗੀਆਂ 'ਚ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਹਾਂ, ਇਹ ਤੁਹਾਨੂੰ ਪਤਾ ਲੱਗ ਇੱਕ ਦਰਜਨ 'ਚ ਕਿੰਨੀਆਂ ਕਾਪੀਆਂ ਹੁੰਦੀਆਂ ਬਈ? ਕਿੰਨੀਆਂ ਹੁੰਦੀਆਂ ਬਈ? ਅੱਛਾ, ਇੱਕ ਦਰਜਨ ਇਹ ਆ, ਹੁਣ ਦੋ ਦਰਜਨ ਹੋ ਗਈਆਂ ਤਾਂ ਕੁੱਲ ਕਾਪੀਆਂ ਕਿੰਨੀਆਂ ਹੋ ਗਈਆਂ? ਬਾਰਾਂ ਗੁਣਾ ਦੋ, ਹਾਂ, ਦੋ ਗੁਣਾ ਬਾਰਾਂ ਕਿੰਨੀਆਂ ਹੋ ਗਈਆਂ?
ਚੌਵੀ।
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 ਆ ਦੇਖੀਏ, ਇਹ ਬਾਰਾਂ ਸੀਗੀਆਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ।
ਤੇਈ,
ਚੌਵੀ ਕਾਪੀਆਂ ਹੋ ਗਈਆਂ, ਠੀਕ ਹੈ। ਇਹ ਕਿਹਦੇ ਕੋਲ ਹੈਗੀਆਂ? ਰੂਹੀ ਕੋਲ ਚੌਵੀ ਕਾਪੀਆਂ। ਹੁਣ ਇਹ ਚ ਕਿੰਨੀਆਂ ਕਾਪੀਆਂ ਦੇਣੀਆਂ ਨੇ? ਸੱਤ ਕਾਪੀਆਂ ਲਵਪ੍ਰੀਤ ਦੇਣੀਆਂ। ਲਿਓ ਸੱਤ ਕਾਪੀਆਂ ਆਪਣੀਆਂ, ਕਿਹਦੇ ਦੇਣੀਆਂ ਨੂੰ?
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਹਾਂ, ਸੱਤ ਕਾਪੀਆਂ ਨੇ ਕਹਿੰਦੇ ਦਿੱਤੀਆਂ ਲਵਪ੍ਰੀਤ ਨੂੰ, ਠੀਕ ਹੈ। ਇਹ ਸਾਡੇ ਕੋਲ ਕੀ ਆ? ਸੱਤ ਕਾਪੀਆਂ ਲਵਪ੍ਰੀਤ ਤੋਂ ਦੇਤੀਆਂ। ਹੁਣ ਇਸ ਟਾਈਮ ਕਿੰਨੀਆਂ ਕਾਪੀਆਂ ਬਚੀਆਂ ਦੇਖੀਏ, ਕਿੰਨੀਆਂ ਬਚ ਗਈਆਂ ਹੈ?
ਇੱਕ, ਦੋ, ਤਿੰਨ, ਚਾਰ, ਪੰਜ,
ਹਾਂ, ਪੰਜ ਆ ਗਏ, ਆਹ ਚਲੋ
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ।
ਸਤਾਰਾਂ ਕਾਪੀਆਂ, ਠੀਕ ਹੈ। ਮਤਲਬ ਕਿ ਚੌਵੀ ਦੇ ਵਿੱਚੋਂ ਆਪਾਂ ਕਿੰਨੀਆਂ ਕਾਪੀਆਂ ਘਟਾਈਆਂ? ਸੱਤ।
ਸੱਤ।
ਸੱਤ ਦੇ ਵਿੱਚ ਘਟਾਈਆਂ, ਕਿੰਨੀਆਂ ਬਚੀਆਂ ਫਿਰ ਇਹ?
ਸਤਾਰਾਂ।
ਸਤਾਰਾਂ ਕਾਪੀਆਂ। ਕਿੰਨੀਆਂ ਬਚ ਗਈਆਂ? ਸਤਾਰਾਂ ਕਾਪੀਆਂ। ਹੁਣ ਜੇ ਆਪਾਂ ਦੇਖੀਏ ਇਹ 'ਚ ਦਰਜਨ ਕਿੰਨੀ ਬਚੀ ਆ? ਇੱਕ ਦਰਜਨ ਪੂਰੀ ਬਾਰਾਂ ਦੀ, ਇਹਦੇ ਚੋਂ ਸੱਤ ਕਾਪੀਆਂ ਕੱਢੀਆਂ ਸੀਗੀਆਂ, ਕਿੰਨੀਆਂ ਬਚ ਗਈਆਂ? ਪੰਜ।
ਪੰਜ।
ਆਓ ਇਹਨੂੰ ਸਵਾਲ ਨੂੰ ਕਿਸ ਤਰੀਕੇ ਨਾਲ ਹੱਲ ਇਸ ਤਰੀਕੇ ਹੋ ਜਾਂਦਾ, ਠੀਕ ਹੈ। ਆਓ ਦੇਖੀਏ ਬਲੈਕ ਬੋਰਡ ਤੇ ਨੂੰ। ਇਹਦੇ ਵਿੱਚ ਕੀ ਸੀਗਾ ਬਈ? ਇੱਕ ਦਰਜਨ ਵਿੱਚ ਕਾਪੀਆਂ ਕਿੰਨੀਆਂ ਹੁੰਦੀਆਂ ਨੇ ਬਈ? ਬਾਰਾਂ। ਕਿੰਨੀਆਂ ਕਾਪੀਆਂ ਹੁੰਦੀਆਂ? ਬਾਰਾਂ। ਦੋ ਦਰਜਨ ਚ ਕਿੰਨੀਆਂ ਹੁੰਦੀਆਂ? ਦੋ ਗੁਣਾ ਬਾਰਾਂ ਬਰਾਬਰ ਚੌਵੀ ਕਾਪੀਆਂ, ਠੀਕ ਹੈ। ਹੁਣ ਲਵਪ੍ਰੀਤ ਨੂੰ ਕਿੰਨੀਆਂ ਕਾਪੀਆਂ ਦਿੱਤੀਆਂ ਗਈਆਂ ਬਈ? ਸੱਤ।
ਸੱਤ।
ਰੂਹੀ ਕੋਲ ਬਚੀਆਂ ਕਾਪੀਆਂ ਚੌਵੀ ਦੇ ਵਿੱਚੋਂ ਕਿੰਨੀਆਂ ਕਾਪੀਆਂ ਸੀਗੀਆਂ ਰੂਹੀ ਕੋਲ? ਕੁੱਲ ਕਾਪੀਆਂ ਰੂਹੀ ਕੋਲ ਕਿੰਨੀਆਂ ਸੀਗੀਆਂ? ਦੋ ਦਰਜਨ, ਮਤਲਬ ਕਿ ਬਾਰਾਂ ਕਾਪੀਆਂ, ਠੀਕ ਹੈ। ਚੌਵੀ ਘਟਾਓ ਸੱਤ, ਇਹਨੇ ਕਿੱਤੀਆਂ ਲਵਪ੍ਰੀਤ ਨੂੰ, ਕਿੰਨੀਆਂ ਬਚ ਗਈਆਂ ਫਿਰ? ਸਤਾਰਾਂ।
ਸਤਾਰਾਂ।
ਹੁਣ ਸਤਾਰਾਂ ਦੇ ਕਾਪੀਆਂ ਦੇ ਵਿੱਚੋਂ ਆਪਾਂ ਦਰਜਨ ਵੀ ਬਣਾਈਏ। ਇੱਕ ਦਰਜਨ 'ਚ ਕਿੰਨੀਆਂ ਕਿੰਨੀਆਂ? ਬਾਰਾਂ।
ਬਾਰਾਂ।
ਯਾਨੀ ਇੱਕ ਦਰਜਨ 'ਚ ਬਾਰਾਂ ਕਾਪੀਆਂ ਤੇ ਸਤਾਰਾਂ ਕਾਪੀਆਂ, ਬਾਕੀ ਕਿੰਨੀਆਂ ਬਚ ਗਈਆਂ ਫਿਰ? ਪੰਜ ਕਾਪੀਆਂ ਨਾਲ। ਇੱਕ ਦਰਜਨ ਤੇ ਪੰਜ ਕਾਪੀਆਂ। ਆਹ ਦੇ ਕਿੰਨੀਆਂ ਸੀਗੀਆਂ ਵੀ? ਇੱਕ ਦਰਜਨ ਤੇ ਇਹਦੇ ਵਿੱਚੋਂ ਕਿੰਨੀਆਂ ਤੀਆਂ?
ਪੰਜ।
ਸੱਤ, ਠੀਕ ਹੈ।
ਸੱਤ।
ਤੇ ਕਿੰਨੀਆਂ ਬਚੀਆਂ ਹੈ? ਪੰਜ ਕਾਪੀਆਂ ਜਿਹੜੀਆਂ ਇਹਦੇ ਵਿੱਚੋਂ ਬਚ ਗਈਆਂ। ਆਹ ਸੀਗੀਆਂ ਲਵਪ੍ਰੀਤ ਦੀਆਂ ਕਾਪੀਆਂ, ਠੀਕ ਹੈ। ਆਹ ਜਿਹੜੀਆਂ ਕਾਪੀਆਂ ਇਹਦੇ ਕੋਲ ਬਚ ਗਈਆਂ, ਇੱਕ ਦਰਜਨ ਤੇ ਪੰਜ ਕਾਪੀਆਂ। ਕੁੱਲ ਕਿੰਨੀਆਂ ਕਾਪੀਆਂ ਬਚੀਆਂ ਵੀ? ਸਤਾਰਾਂ।
ਸਤਾਰਾਂ।